ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਤੇ ਸਵਾਗਤ ਹੈ, ਸਵੇਰ ਦਾ ਟਾਈਮ ਹੋ ਗਿਆ ਆ। ਉਹ ਗਾਈਆਂ ਆਈਆਂ ਲੱਗਦਾ, ਰੋਟੀ ਪਾਉਂਦੇ ਇਹਨਾਂ ਨੂੰ। ਸਵੇਰ ਦਾ ਟਾਈਮ ਆ, ਦੇਖਦੇ ਆ ਰੋਟੀਆਂ ਖਾਂਦੀਆਂ ਜਾਂ ਨਹੀਂ ਖਾਂਦੀਆਂ। ਆ ਲੈ, ਲੈ, ਲੈ। ਆ ਜਾ, ਖਾ। ਕੇਲੇ ਵੀ ਲਿਆਵਾਂ? ਰੁਕ ਜਾ। ਲੈ ਵੀ, ਅੱਜ ਤਾਂ ਮੂਹਰੇ ਆ ਗਈਆਂ। ਆ ਲੈ। ਚੱਲ ਉੱਧਰ ਚੱਲ। ਬਸ, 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 ਬਸ। ਆਹੋ, ਆਹੋ, ਠੀਕ ਆ, ਠੀਕ ਆ। ਲਓ ਜੀ ਮਿੱਤਰੋ, ਆਹ ਜਦੋਂ ਮੈਂ ਇੱਥੋਂ ਲੰਘਦਾ ਤੇ ਇਹ ਪੈਂਦੇ ਜ਼ਰੂਰ ਆ। ਤੇ ਸਭ ਤੋਂ ਪਹਿਲਾਂ ਮੂਹਰੇ ਜਿੱਪੀ ਬੈਠੀ ਹੁੰਦੀ ਸੀ, ਉਹਨੂੰ ਪੈਂਦੇ ਹੁੰਦੇ ਸੀਗੇ। ਹੁਣ ਇਹਨਾਂ ਨੂੰ ਨਿਸ਼ਾਨੀ ਆ ਸਕੂਟਰੀ ਦੀ। ਜਦੋਂ ਇਹ ਸਕੂਟਰੀ ਦੇਖ ਲੈਂਦੇ, ਸਮਝ ਲੈਂਦੇ ਆ ਵੀ ਜਿੱਪੀ ਵਿੱਚ ਹੀ ਆ, ਤੇ ਉਹਦੇ ਭੁਲੇਖੇ ਇਹ ਪੈਂਦੇ। ਲਓ ਜੀ ਮਿੱਤਰੋ, ਦੁਕਾਨ ਤੇ ਪਹੁੰਚ ਗਏ ਆ ਤੇ ਕੰਮ ਜਾਰੀ ਆ ਆਪਣਾ। ਹਾਂ ਜਿੱਪੋ, ਆ ਤੇਰੀ। ਹਾਂ, ਠੀਕ ਆ। ਲਓ ਜੀ ਮਿੱਤਰੋ, ਦੇਖਿਆ ਹੋਣਾ ਤੁਸੀਂ, ਜਦੋਂ ਵੀ ਮੈਂ ਦੁਕਾਨ ਤੇ ਆਉਂਦਾ ਆ, ਜਦੋਂ ਮੈਂ ਆਉਂਦਾ, ਐਂਟਰੀ ਕਰਦਾ ਤਾਂ ਲਾਡ ਉਹ ਕਰਦੀ, ਉੱਪਰ ਹੀ ਚੜ੍ਹਨ ਲੱਗ ਪੈਂਦੀ ਜਿੱਪੀ। ਤੇ ਮੋਟੇ, ਕਿੱਦਾਂ ਹਾਲ ਆ? ਸਵੇਰ ਦੇ 8:30 ਹੋਏ ਆ, ਮੁੰਡਾ ਸਵੇਰੇ ਹੀ ਲੱਗਾ ਰੂਟਰ ਲਾਉਣ। ਬਹੁਤ ਵਧੀਆ ਗੱਲ ਆ। ਕਿੱਦਾਂ ਫੇਰ, ਠੀਕ ਆ? 6:30 ਵਜੇ ਦਾ ਲੱਗਾ ਆ। ਉਹ ਕਿਆ ਬਾਤ ਹੈ, ਫੇਰ ਅੱਜ ਤਾਂ ਨੰਬਰ ਲੈ ਗਿਆ ਤੂੰ ਯਾਰ। ਮੋਟੇ, ਅੱਜ ਨੰਬਰ ਲੈ ਗਿਆ ਤੂੰ। ਅੱਜ ਸੱਜਣੋ ਧੁੰਦ ਹੈ ਨੀ ਗੀ, ਧੁੰਦ ਹੈਗੀ ਅੱਜ ਘੱਟ, ਨਹੀਂ ਤਾਂ ਉੱਦਾਂ ਧੁੰਦ ਬਹੁਤ ਜ਼ਿਆਦਾ ਪਈ ਹੁੰਦੀ ਆ। ਸੂਰਜ ਤਾਂ ਦੇਖਣ ਨੂੰ ਨਹੀਂ ਮਿਲਦਾ, ਸੂਰਜ ਨਿਕਲਿਆ ਪਿਆ ਆ। ਇਹ ਪਿੰਡ ਦਾ ਮਾਹੌਲ ਐ ਨਾ ਵਧੀਆ, ਐ ਨਾ ਸਕੂਨਦਾਇਕ। ਦੇਖ ਹੀ ਸਕਦੇ ਤੁਸੀਂ। ਖੇਤ, ਖੁੱਲ੍ਹਾ ਏਰੀਆ। ਸ਼ਹਿਰਾਂ ਦੇ ਵਿੱਚ ਤਾਂ ਬਸ ਟੈਂ ਟੈਂ ਪੈ ਪੈ, ਇੱਧਰ ਆ ਕੇ ਥੋੜ੍ਹਾ ਸਕੂਨ ਮਿਲ ਜਾਂਦਾ ਆ। ਤੇ ਹੁਣ ਆਪਾਂ ਮਿੱਤਰੋ ਜਾ ਰਹੇ ਆਂ ਗੁਰਦੁਆਰਾ ਸਾਹਿਬ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਦੇਖੋ ਜੀ, ਕਿਸੇ ਬੰਦੇ ਨੇ ਪਾਇਆ ਆ। ਹਾਂਜੀ, ਲਓ ਜੀ, ਕਿਆ ਬਾਤ ਹੈ। ਇਹ ਵੀ ਕਿਸੇ ਚੰਗੇ ਬੰਦੇ ਨੇ ਇਹਦੇ ਸਵੈਟਰ ਪਾ ਤਾ, ਠੰਡ ਬਹੁਤ ਆ, ਭੱਜਾ ਹੀ ਫਿਰਦਾ।
ਲਓ ਜੀ ਪਿਆਰੇ ਸੱਜਣੋ, ਮੱਥਾ ਆਪਾਂ ਟੇਕ ਲਿਆ ਆ ਤੇ ਅੱਜ ਲੰਗਰ ਵੀ ਛਕ ਲਿਆ। ਵੀਡੀਓ ਅੰਦਰ ਮੈਂ ਤਾਂ ਨਹੀਂ ਬਣਾਈ ਵੀ ਪਾਠੀ ਆਪਸ ਵਿੱਚ ਥੋੜ੍ਹਾ ਜਿਹਾ ਮਨ ਮੁਟਾਵ, ਲੜਾਈ ਝਗੜਾ ਜਿਹਾ ਹੋ ਰਿਹਾ ਸੀ ਅੰਦਰ, ਤੇ ਵੀਡੀਓ ਨਹੀਂ ਮੇਰੇ ਤੋਂ ਬਣਾ ਹੋਈ। ਤੇ ਲੰਗਰ ਛਕ ਲਿਆ, ਹੁਣ ਆਪਾਂ ਜਾਣਾ ਆ ਦੁਕਾਨ ਤੇ, ਕੰਮ ਕਾਰ ਦੇਖਦੇ ਆ ਹੁਣ ਜੁਗਾੜਮੈਂਟ। ਮੌਸਮ ਬਹੁਤ ਵਧੀਆ ਹੋਇਆ ਪਿਆ। ਦੁਕਾਨ ਤੇ ਆਪਾਂ ਪਹੁੰਚ ਗਏ ਆ ਤੇ ਆਹ ਟੁੱਟ ਗਿਆ ਇਹਦਾ ਨਟ, ਮੋਟੇ ਨੂੰ ਭੇਜਿਆ ਆ ਵੈਲਡ ਕਰਾਉਣ ਵਾਸਤੇ। ਤੇ ਆਪਾਂ ਦਰਵਾਜ਼ਿਆਂ ਨੂੰ, ਆਹ ਤਾਂ ਸਾਡੇ ਦਰਵਾਜ਼ੇ ਰੈਡੀ ਆ ਤੇ ਏਦਾਂ ਹੀ ਆ, ਗਾਹਕ ਸਾਡੇ ਥੋੜ੍ਹੇ ਜਿਹੇ ਢਿੱਲੇ ਜਿਹੇ ਆ। ਤੇ ਸਮਾਨ ਸਾਡਾ ਪੂਰਾ ਰੈਡੀ ਆ ਇਹਨਾਂ ਵੱਲੋਂ। ਤੇ ਆਹ ਜਿਹੜਾ ਨਟ ਸਾਡਾ ਟੁੱਟ ਗਿਆ, ਕੰਮ ਖਰਾਬ ਹੋ ਗਿਆ ਸਵੇਰੇ ਹੀ। ਨਵਾ ਲਿਆਂਦਾ? ਔਖਾ ਭਰਾਵਾ ਤੇਰਾ, ਸਵੇਰੇ ਹੀ ਕੰਮ ਕੁਛ ਨਾ ਕੁਛ ਹੋ ਜਾਂਦਾ ਹੈ, ਕੰਮ ਬਾਅਦ ਚ ਕਰਨਾ ਹੁੰਦਾ। ਕਿਹਦੇ? ਲਓ ਜੀ ਪਿਆਰੇ ਮਿੱਤਰੋ, ਆਹ ਡਿਜ਼ਾਈਨ ਪੈ ਗਿਆ, ਸਵੇਰ ਦੇ ਲੱਗੇ ਹੋਏ ਸੀ ਡਿਜ਼ਾਈਨ ਪਾਉਣ। ਇਹ ਡਿਜ਼ਾਈਨ ਨੇ ਬੜਾ ਦਿਮਾਗ ਖਾਧਾ। ਕਿੰਨਾ ਕੁ ਦਿਮਾਗ ਖਾਧਾ?
ਬਹੁਤ।
ਹੈਂ?
ਬਹੁਤ ਜ਼ਿਆਦਾ।
ਸਹੀ ਆ। ਹਾਂਜੀ ਮਹਾਰਾਜ। ਕੋਈ ਗੱਲ, ਬਾਦਸ਼ਾਹ ਦੀ ਕਿਰਪਾ ਹੈ। ਉਹ ਵੀ ਤਿਆਰ ਆ ਆਪਣੀਆਂ ਖਿੜਕੀਆਂ, ਦਰਵਾਜ਼ਾ ਵੀ ਤਿਆਰ ਆ, ਸ਼ੀਸ਼ਾ ਲੱਗਣਾ ਵੱਡਾ, ਬਹੁਤ ਵੱਡਾ ਸ਼ੀਸ਼ਾ। ਉਹ ਗੋਰੇ ਵੱਡਾ ਸ਼ੀਸ਼ਾ ਨਹੀਂ ਹੋ ਜਾਣਾ ਬਾਹਲਾ? ਕਾਫੀ ਵੱਡਾ ਸ਼ੀਸ਼ਾ ਹੋ ਜਾਣਾ ਯਾਰ। ਹਾਂ।
ਉਹਨੂੰ ਕਿਹਾ ਤਾਂ ਸੀ ਸੈਂਟਰ ਨਿੰਮਾ ਪਵਾ ਲਾ, ਮੰਨਦਾ ਕਿਸੇ ਦੀ ਗੱਲ।
ਹਾਂਜੀ, ਬੰਦ ਕਰਾਂ? ਹੀਟਰ ਲੱਗਾ ਆ। ਲਓ ਜੀ ਮਿੱਤਰੋ, ਗੱਡੀ ਚੱਲੇ ਆ ਲੈ ਕੇ, ਸਟਾਰਟ ਨਹੀਂ ਹੋ ਰਹੀ ਗੱਡੀ। ਹਾਂਜੀ।
ਹੀਟਰ ਨਹੀਂ ਲੱਗਦਾ।
ਲੱਗਦਾ ਨਹੀਂ ਹੀਟਰ? ਗੱਡੀ ਦਾ ਕੰਮ ਏਦਾਂ ਹੀ ਆ ਮਿੱਤਰੋ, ਕਦੀ ਖਰਾਬ ਜ਼ਿਆਦਾ ਵਾਰੀ ਹੁੰਦੀ ਆ। ਹਾਂਜੀ, ਸੈਲਫ ਮਾਰਾਂ? ਜੇ ਮਿੱਤਰੋ ਐਤਕੀਂ ਖਰਾਬ ਹੋ ਗਈ, ਰਾਹ ਦੇ ਵਿੱਚ ਕਿਤੇ ਖਰਾਬ ਕੀਤਾ ਤਾਂ ਮੈਂ ਉੱਥੇ ਹੀ ਛੱਡ ਦੇਣੀ ਐਤਕੀਂ। ਕਰਾ ਤਾਂ ਰਿਹਾ ਆ ਇਹਨੂੰ ਸੈੱਟ, ਬਾਕੀ ਦੇਖੋ ਹੁਣ। ਬੰਦ ਕਰ ਦੇਵਾਂ?
ਲਓ ਜੀ ਮਿੱਤਰੋ, ਬੜੀ ਮੁਸ਼ਕਲ ਨਾਲ ਹੋਈ ਆ ਸਟਾਰਟ। ਹੁਣ ਮਕੈਨਿਕ ਨੇ ਲੈ ਜਾਣੀ ਆ ਤੇ ਸੈਟਿੰਗ ਕਰਕੇ ਦੱਸਣਗੇ। ਠੀਕ ਆ ਬਾਈ ਫੇਰ। ਹੈਂ? ਨਹੀਂ ਨਹੀਂ, ਸਾਰਾ ਸੈੱਟ ਵਾ, ਇੱਥੇ ਜਾ ਕੇ ਸਾਰਾ ਸੈੱਟ ਹੋ ਜਾਣਾ। ਆਹ ਵੀ ਨਿਕਲ ਜਾਣੀ ਆ ਬਾਹਰੋਂ ਬਾਹਰ। ਜਿੱਥੇ ਆਪਾਂ ਗੱਡੀ ਠੀਕ ਕਰਾਉਣੀ ਦਿੱਤੀ, ਹੁਣ ਉਧਰ ਦੀ ਲੰਘ ਜਾਣਾ ਮੈਂ ਦੁਕਾਨ ਤੇ ਜਾਂਦੇ ਜਾਂਦੇ ਨੇ। ਦੇਖਦੇ ਆ ਕਿੱਥੇ ਤੱਕ ਕੰਮ ਪਹੁੰਚਿਆ। ਗੱਡੀ ਲੈ ਗਏ ਨੂੰ ਹੋ ਗਿਆ ਅੱਧਾ ਘੰਟਾ, ਘੰਟਾ ਹੀ ਹੋ ਗਿਆ ਤਾਂ। ਬਾਕੀ ਦੇਖਦੇ ਆ ਗੱਲਬਾਤ। ਅੱਜ ਸਾਰੀ ਦਿਹਾੜੀ ਇਦਾਂ ਹੀ, ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ। ਅੱਜ ਬਹੁਤ ਖੱਜਲ ਵਾਲਾ ਕੰਮ ਹੋਇਆ। ਲਓ ਜੀ ਮਿੱਤਰੋ, ਵਾਪਸ ਦੁਕਾਨ ਤੇ ਆ ਗਏ ਆ ਤੇ ਕੰਮ ਸਾਡਾ ਜਾਰੀ ਆ। ਪਟੀਨ ਭਰਤੀ ਆ ਗੋਰੇ ਉਧਰ ਪਰਲੇ ਪਾਸੇ। ਠੀਕ ਆ, ਆਹ ਕੱਟ ਲਾ, ਫੇਰ ਬਾਅਦ ਚ ਮੈਂ ਉਧਰਲੇ ਪਾਸੇ ਲਾ ਦਾਂਗਾ। ਲਾਉਣਾ ਲੰਮੇ ਪਾ ਕੇ ਲਾਉਣਾ ਨਾ, ਉੱਪਰ ਪਾ ਕੇ ਇੱਧਰ। ਕੱਟ ਲਾ ਇਹਨੂੰ ਤੂੰ, ਚੱਕ ਲਾ ਇਹਨੂੰ। ਆਹ ਤਾਂ ਸਾਫ਼ ਹੀ ਆ, ਸ਼ੀਸ਼ੇ ਵਾਲੇ ਆ ਨਾ ਇਹ। ਬਹੁਤ ਠੀਕ ਹੈ। ਲਓ ਜੀ ਮਿੱਤਰੋ, ਇੱਧਰਲੇ ਪਾਸੇ ਚਲ ਜਾ, ਕਦੀ ਇੱਧਰਲੇ ਪਾਸੇ ਆ ਜਾ। ਕਿਤਾਬ ਇੱਦਾਂ ਹੀ ਘੁੰਮੀ ਜਾਓ, ਘੁੰਮੀ ਜਾਓ ਬਸ। ਹੈਂ? ਹਾਂਜੀ, ਗੁੱਡ ਮਾਰਨਿੰਗ ਜੀ। ਅਗਲਾ ਦਿਨ ਚੜ੍ਹ ਗਿਆ ਤੇ ਅਸੀਂ ਪਹੁੰਚ ਗਏ ਦੁਕਾਨ ਤੇ, ਤੇ ਕੰਮਕਾਰ ਹੁਣ ਸ਼ੁਰੂ ਕਰਾਂਗੇ। ਤੇ ਆਹ ਸਾਡੀ ਜਿੱਪੀ, ਜਿੱਪੋ, ਕੈਸਾ ਹੈ? ਇੱਕ ਮਿੰਟ, ਇੱਕ ਮਿੰਟ ਰੁਕ ਜਾ, ਹਿੱਲਣਾ ਨਹੀਂ। ਹੁਣ ਤਾਂ ਨਹੀਂ ਠੰਡ ਲੱਗਦੀ? ਉਹ ਹੁਣ ਤਾਂ ਨਹੀਂ ਕਰਦੀ ਚਾਉਂ ਚਾਉਂ, ਸੈੱਟ ਰਹਿੰਦੀ ਆ। ਆ ਪਗੜੀ ਕਿਹਨੇ ਬੰਨ੍ਹੀ ਹੈ? ਹਾਂ, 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 ਬਸ ਠੀਕ ਹੈ, ਠੀਕ ਹੈ। ਬਸ ਕਰ ਹੁਣ, ਬਸ। ਬਸ, ਬਸ, ਬਸ। ਆਹ, ਠੰਡ ਲੱਗ ਗਈ, ਠੰਡ ਲੱਗ ਗਈ। ਆਹ ਗਰਮ ਗਰਮ ਆ ਜਿੱਪੀ ਓਏ, ਮਾੜੀ ਮਾੜੀ। ਹੈ ਓਏ। ਚੱਲ ਬਸ ਕਰ, ਦੰਦ ਲੱਗ ਜਾਣਾ। ਚੱਲ ਹੁਣ ਬਹਿ ਜਾ, ਕੱਪੜੇ ਗੰਦੇ ਕਰਤੇ। ਮੈਂ ਚਪੇੜ ਮਾਰਨੀ ਦੇਖੀਂ ਹੁਣ। ਆ ਦੇ, ਆ ਗਈ, ਆ ਗਈ। ਲਓ ਜੀ ਮਿੱਤਰੋ, ਹੁਣ ਗੱਡੀ ਵੱਲ ਆਏ ਆ। ਆਹ ਦੇਖੋ, ਇੰਜਣ ਸਾਰਾ ਹੀ ਪੱਟਿਆ ਹੋਇਆ। ਗੱਡੀ ਗਰਮ ਹੋ ਗਈ ਸੀ, ਸਾਰਾ ਇੰਜਣ ਪੱਟਿਆ ਹੋਇਆ। ਅੱਜ ਤੱਕ ਜਾਂ ਕੱਲ੍ਹ ਤੱਕ ਗੱਡੀ ਸ਼ਾਇਦ ਹੋ ਜਾਵੇ। ਦੇਖਦੇ ਆ ਕਿੱਦਾਂ ਬਣਦੀ ਗੱਲਬਾਤ।
ਚੱਲ ਬੋਲ।
ਹਾਂ।
ਪੁੱਛਦਾ ਸਹੀ ਤੂੰ।
ਹੁਣ ਦੱਸ।
ਗੋਰੇ, ਆਹ ਜਿਹੜੀ ਬੱਸ ਆਈ, ਕਿੱਧਰੋਂ ਆਈ ਇਹ?
SGL?
SGL ਵਾਲੀ।
ਇਹ ਸ਼ਿੰਗਾਰਾ ਹਸਪੀਟਲ ਵਾਲੀ ਬੱਸ ਆ।
ਇਹ ਤਾਂ ਸਿਆਣੇ ਸਿਆਣੇ ਬੀਬੀਆਂ ਤੇ ਭਾਪੇ ਹੁੰਦੇ ਆ, ਕਿੱਥੇ ਜਾਂਦੇ ਆ?
ਇਹ ਤੇ ਸਿਆਣੇ ਸਿਆਣੇ ਬੰਦੇ ਤਾਂ ਆ, ਆਪਰੇਟ ਜਿਹੜੇ ਮਾਂ ਪੇ ਨੂੰ ਘੁਮਾ ਨਹੀਂ ਸਕਦੀ ਔਲਾਦ ਨਾ, ਉਹਨਾਂ ਨੂੰ ਹਸਪੀਟਲ ਵਾਲੇ ਘੁਮਾ ਰਹੇ ਆ।
ਅੱਛਾ, ਚਲੋ ਵਧੀਆ ਗੱਲ ਆ ਫਿਰ ਤਾਂ।
ਅੱਛਾ, ਉਹਨਾਂ ਨੂੰ ਘੁਮਾ ਰਹੇ ਆ। ਕਹਿੰਦੇ ਇੱਥੇ ਘੁਮਾ ਫਿਰਾ ਕੇ ਸੈੱਟ ਕਰਨੇ, ਦਵਾਈ ਦਾਰੂ ਦੀ ਕੋਈ ਲੋੜ ਨਹੀਂ।
ਆਹ ਕੰਮ ਸਹੀ ਆ।
ਲੰਬੇ ਰੂਟ ਤੇ ਲੈ ਕੇ ਉਹਨੂੰ, ਲੰਬੇ ਟੂਰ ਤੇ।
ਲੰਬੇ ਰੂਟ ਤੇ ਬੱਸ 'ਚ।
ਹੁਣ ਤੱਲਣ ਸਾਹਿਬ ਗਏ ਮੱਥਾ
ਮਰੀਜ਼ਾਂ ਨੂੰ ਘੁਮਾ ਘੁਮਾ ਕੇ।
ਹੁਣ ਤੱਲਣ ਸਾਹਿਬ ਮੱਥਾ ਟੇਕ ਕੇ ਨਾਲ ਹੀ ਉਹਨਾਂ ਨੇ ਵੰਡਰਲੈਂਡ ਲੈ ਕੇ ਜਾਣਾ।
ਸਹੀ
ਉੱਥੇ ਨਲਾਉਣਾ ਉਹਨਾਂ ਨੇ, ਇਸ਼ਨਾਨ ਕਰਵਾਉਣਾ।
ਫੇਰ?
ਤੇ ਉਸ ਤੋਂ ਬਾਅਦ ਹਵੇਲੀ ਜਾਣਾ, ਗੱਡੀਆਂ 'ਚ ਝੂਟੇ ਲੈਣੇ, ਉਹ ਬੈਟਰੀ ਵਾਲੀਆਂ।
ਵੰਡਰਲੈਂਡ ਸਾਲਾ ਲਾਸ਼ਾਂ ਹੀ ਬਾਹਰ ਹੋਣੀਆਂ ਬਾਅਦ
ਉਹ ਗਲਤ ਨਹੀਂ ਬੋਲਣਾ, ਬਜ਼ੁਰਗ ਆ, ਲਾਸ਼ਾਂ।
ਬਜ਼ੁਰਗ ਮਾਮਾ ਕਿਹੜਾ ਵੰਡਰਲੈਂਡ 'ਚ ਨਹਾਉਣ ਜਾਂਦਾ? ਬਜ਼ੁਰਗਾਂ ਨੂੰ ਕੌਣ?
ਠੰਡ ਵਾ, ਠੰਡ ਹੁਣ।
ਉਹ ਭਰਾ, ਸਿਆਣਾ ਬੰਦਾ ਜਾਂਦਾ, ਉਹਨਾਂ ਦੇ ਸਪੈਸ਼ਲ ਹੀਟਰ ਲੱਗੇ ਆ।
ਲੈ।
ਲੈ ਕੀ ਸਹੂਲਤਾਂ ਪਤਾ ਕਿੰਨੀਆਂ ਵੰਡਰਲੈਂਡ।
ਜਿਹੜਾ ਮਾੜਾ ਮੋਟਾ ਮਾਸ ਆ, ਉਹ ਵੀ ਭੋਰ ਦੇਣਾ।
ਸਾਲਿਆ ਨਹਾਉਣ ਲੱਗ ਪਏ ਤਾਂ ਹੱਡੀਆਂ ਹੀ ਦਿਸਣੀਆਂ ਨੇ।
ਆਹ ਸਾਡਾ ਮਾਮਾ ਆਇਆ ਆ ਜੀ ਮਿਲਣ ਵਾਸਤੇ। ਮਾਮੇ, ਕਿੱਦਾਂ?
ਠੀਕ ਹੈ, ਠੀਕ।
ਸੈੱਟ ਵਾ?
ਹੋਰ, ਹੋਰ।
ਹੋਰ ਕੀ ਖਿਲਾ ਪਿਲਾ ਰਹੇ ਆ?
ਆਹ ਖਿਲਾ ਰਹੇ ਆ, ਜੋ ਮਰਜ਼ੀ ਖਾ ਲਓ।
ਜੋ ਮਰਜ਼ੀ ਖਾ ਲਓ। ਤੇ ਇੱਕ ਹੋਰ ਬੰਦਾ ਮੈਂਬਰ ਆਇਆ, ਸਨੀ ਭਾਜੀ। ਸਨੀ ਭਾਜੀ, ਕਿੱਦਾਂ?
ਬਹੁਤ ਵਧੀਆ ਜੀ।
ਸੈੱਟ ਵਾ?
ਠੀਕ ਆ।
ਤੇ ਬੜੇ ਚਿਰਾਂ ਬਾਅਦ ਮਿਲੇ ਆਪਾਂ ਨਾ।
ਹਾਂਜੀ, ਹਾਂਜੀ।
ਕਿੰਨੇ ਸਾਲ ਬਾਅਦ ਮਿਲੇ ਆ? 12, 13 ਸਾਲ ਬਾਅਦ।
13 ਸਾਲ।
13 ਸਾਲ ਬਾਅਦ ਮਿਲੇ ਆ।
ਹਾਂਜੀ, ਹਾਂਜੀ।
ਤੇ ਉਹਦੀ ਖੁਸ਼ੀ 'ਚ ਬਰਗਰ ਖਵਾਉਣ ਲੱਗੇ।
ਖਵਾਉਣ ਲੱਗੇ ਆ।
ਆਪਾਂ ਨਹੀਂ ਖਿਲਾਉਣੇ, ਨਾ ਭਾਜੀ ਨਾ ਮੈਂ। ਇੱਧਰ ਮਾਮਾ ਪਾਰਟੀ ਕਰਨ ਲੱਗਾ।
ਪਾਰਟੀ ਕਰਨ ਲੱਗੇ। Macaroni burger.
ਹੈਂ? ਮਾਮਾ ਜੀ, ਕਿੱਦਾਂ? ਪੱਗ ਪੁੱਗ ਫੇਰ ਕਿਹਨੇ ਬੰਨ੍ਹੀ ਅੱਜ ਫੇਰ?
ਆਪੇ ਹੀ।
ਹੈਂ? ਚੱਕ ਕੇ ਵੱਲ ਹੀ ਹੈ ਨਾ। ਸ਼ੈਤਾਨੀ ਆ। ਸ਼ੈਤਾਨ ਮਾਮਾ। ਹੋਰ ਕੀ ਲੈਣ ਕੀ ਆਏ ਸੀ ਤੁਸੀਂ? ਚੈਨਾਂ ਲੈਣ ਆਏ ਸੀਗੇ? ਇਹ ਜਲੰਧਰ 'ਚ ਪੁੱਛੋ ਕੀ ਕਰਨ ਆਏ ਆ।
ਸੋਨੇ ਦੀਆਂ ਚੈਨਾਂ।
ਇਹ ਘਰ ਦੇ ਵੀ ਦੇਖਦੇ ਹੋਣੇ ਆ ਵੀਡੀਓ, ਤੇ ਉਹ ਕੀ ਕਰਨ ਕੀ ਆਏ?
ਚੈਨਾਂ ਖਰੀਦਣ ਆਏ ਸੀ, ਜਿਹੜੇ ਲੈਣੀਆਂ ਵੇਖੋ ਕੋਈ ਲੈ ਸਕਦਾ।
ਲੈ ਸਕਦਾ।
ਫ੍ਰੀ।
Free, free. Number ਤੁਹਾਡਾ ਦੇ ਦਿੱਤਾ ਸੀ ਮੈਂ ਵਿੱਚ ਉਦੋਂ।
ਬਸ ਫਿਰ ਠੀਕ।
ਹੋਰ ਸਨੀ ਭਾਜੀ, ਕਿੱਦਾਂ?
ਬਹੁਤ ਵਧੀਆ।
ਕੰਮ ਕਾਰ ਸੈੱਟ ਆ?
ਹਾਂਜੀ, ਹਾਂਜੀ, ਵਧੀਆ।
ਸਹੀ ਆ, ਸਹੀ ਆ, ਵਧੀਆ ਵਧੀਆ, ਓਕੇ ਰਿਪੋਰਟ ਆ। ਲਓ ਜੀ ਮਿੱਤਰੋ, ਹੁਣ ਆਪਾਂ ਖਾ ਪੀ ਕੇ ਤਾਂ ਨਿਕਲ ਜਾਣਾ ਦੁਕਾਨ ਵੱਲ ਨੂੰ। ਤੇ ਆਹ ਸਾਡਾ ਮਾਮਾ ਆ ਤੇ ਆਹ ਸਾਡਾ ਬਹੁਤ ਖਾਸ ਮਿੱਤਰ, ਬਹੁਤ ਪੁਰਾਣਾ, ਤੇ ਅੱਜ ਟੱਕਰਿਆ, ਸਾਡੀ ਰਿਸ਼ਤੇਦਾਰੀ ਚੋਂ ਹੀ ਹੈ। ਤੇ ਬਣੇ ਰਹੋ ਵੀਡੀਓ ਨਾਲ ਫਿਰ।